ਜੇਕਰ ਗੱਲ ਕਰੀਏ Ludhiana ਸ਼ਹਿਰ ਦੀ, Ludhiana ਸ਼ਹਿਰ ਦੇ ਵਿੱਚ ਲਗਾਤਾਰ ਗਰਮੀ ਦਾ ਕਹਿਰ ਦੇਖਣ ਨੂੰ ਮਿਲਿਆ। ਛਿਆਲੀ ਟੈਂਪਰੇਚਰ ਜਿਹੜਾ ਕੀ ਹੈ ਹੁਣ ਇਸ ਟਾਈਮ ਮੁਤਾਬਿਕ ਦਿਖਾਈ ਦੇ ਰਿਹਾ ਹੈ। ਲੋਕਾਂ ਲੋਕ ਜਿਹੜੇ ਨੇ ਗਰਮੀ ਦੇ ਵਿੱਚ ਝੁਲਸੇ ਦਿਖਾਈ ਦੇ ਰਹੇ ਨੇ। ਭਾਜੀ, ਕਿੰਨੀ ਕੁ ਗਰਮੀ ਪੈ ਰਹੀ ਹੈ? ਕਿੰਨੀ ਕੁ ਗਰਮੀ 'ਚ ਕੰਮ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਗਰਮੀ ਹੈ ਜੀ, ਬੁਰੇ ਹਾਲ ਹੋ ਗਏ। ਜਿਹੜੀ ਜੂਨ ਜੁਲਾਈ ਦੇ ਵਿੱਚ ਗਰਮੀ ਪੈਂਦੀ, ਮਈ ਦੇ ਵਿੱਚ ਇੰਨੀ ਕੁ ਗਰਮੀ ਹੈ, ਪੋਲਿਊਸ਼ਨ ਦਾ ਬੁਰਾ ਹਾਲ ਹੈ ਜੀ, ਉਹ ਤਾਂ ਗੱਡੀ ਚਲਾਈ ਨਹੀਂ ਜਾ ਰਹੀ।
ਹਾਂ
ਭਾਜੀ, ਬਹੁਤ ਤੇਜ਼ ਗਰਮੀ ਪੈ ਰਹੀ ਹੈ ਅੱਜ ਕੱਲ੍ਹ। ਪੋਲਿਊਸ਼ਨ ਤੁਸੀਂ ਦੇਖ ਲਓ, ਅੱਜ ਕੱਲ੍ਹ ਆਪਣੇ ਇੱਥੇ ਦਰਖਤ ਕਿੰਨੇ ਘਟੀ ਜਾ ਰਹੇ ਨੇ, ਪੋਲਿਊਸ਼ਨ ਕਿੰਨੀ ਵੱਧ ਰਹੀ ਹੈ।
ਹਾਂ ਹਾਂ ਹਾਂ
ਲੋਕੀ ਏਸੀ ਯੂਜ਼ ਕਰਦੇ ਨੇ, ਉਹਦੀ ਜਿਹੜੀ ਹੀਟ ਹੁੰਦੀ ਹੈ ਕਿੰਨੀ ਜ਼ਿਆਦਾ ਜਨਰੇਟ ਹੁੰਦੀ ਹੈ ਨਾ। ਇਹ ਸਾਰੀ ਚੀਜ਼ਾਂ ਕਰਕੇ ਨਾ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ।
ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ ਤੁਸੀਂ Ludhiana Live ਤੇ ਮੈਂ ਹਾਂ ਯੂਮਬੇਰੀ। ਲਗਾਤਾਰ ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਦਿਖਾਈ ਦੇ ਰਿਹਾ ਹੈ। ਲੋਕ ਜਿਹੜੇ ਨੇ ਇਸ ਗਰਮੀ ਦੇ ਵਿੱਚ ਝੁਲਸੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰਾਂ ਦੇਖੇ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਜਿਹੜੀ ਗਰਮੀ ਦਾ ਕਹਿਰ ਜਿਹੜਾ ਲਗਾਤਾਰ ਪੰਜਾਬ ਦੇ ਵਿੱਚ ਪੈ ਰਿਹਾ। ਉਸ ਤੇ ਜੇਕਰ ਗੱਲ ਕਰੀਏ Ludhiana ਸ਼ਹਿਰ ਦੀ, Ludhiana ਸ਼ਹਿਰ ਦੇ ਵਿੱਚ ਲਗਾਤਾਰ ਗਰਮੀ ਦਾ ਕਹਿਰ ਦੇਖਣ ਨੂੰ ਮਿਲਿਆ। ਛਿਆਲੀ ਟੈਂਪਰੇਚਰ ਜਿਹੜਾ ਕੀ ਹੈ ਹੁਣ ਇਸ ਟਾਈਮ ਮੁਤਾਬਿਕ ਦਿਖਾਈ ਦੇ ਰਿਹਾ ਹੈ। ਲੋਕਾਂ ਲੋਕ ਜਿਹੜੇ ਨੇ ਗਰਮੀ ਦੇ ਵਿੱਚ ਝੁਲਸੇ ਦਿਖਾਈ ਦੇ ਰਹੇ ਹਨ। ਕਈ ਟਾਈਮ ਇਸ ਤੇ ਬੱਸ ਸਟੈਂਡ ਦੇ ਬਾਹਰ ਜੇ ਅਸੀਂ ਮੌਜੂਦ ਹਾਂ, ਇੱਥੇ ਜਿਹੜੀਆਂ ਨੇ ਜਗ੍ਹਾ ਨਹੀਂ ਮਿਲਦੀ ਖੜ੍ਹਨ ਨੂੰ, ਫਿਰ ਵੀ ਇਸ ਗਰਮੀ ਦੇ ਕਹਿਰ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਗਰਮੀ ਜਿਹੜੀ ਪੈ ਰਹੀ ਹੈ ਇੱਥੇ ਪੰਜਾਬ ਦੇ ਵਿੱਚ। ਓਵਰ ਹੀਟ ਵਧਣ ਦੇ ਦੇ ਕਾਰਨ ਲਗਾਤਾਰ ਦੇ ਕਾਰਨ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ ਹਰ ਇੱਕ ਅਲੱਗ-ਅਲੱਗ ਰਾਜਿਆਂ ਦੇ ਵਿੱਚ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਓਵਰ ਹੀਟ ਦੀ ਜਿਹੜੀ ਹੈ ਮਾਰ ਇਸ ਪੰਜਾਬ ਦੇ ਵਿੱਚ ਪੈ ਰਹੀ ਹੈ। ਗਰਮੀ ਦੇ ਵਿੱਚ ਕਿਸ ਤਰ੍ਹਾਂ ਲੋਕ ਜਿਹੜੇ ਨੇ ਕੰਮਕਾਰ ਕਰ ਰਹੇ ਨੇ, ਉਹ ਜ਼ਿਆਦਾ ਹੀ ਜੇ ਜਿਹੜੇ ਬਹੁਤ ਜ਼ਿਆਦਾ ਮੌਸਮ ਵਿਭਾਗ ਵੱਲੋਂ ਜਿਹੜਾ ਕੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਨੁਸਾਰ ਅੱਜ ਪੰਜਾਬ ਦੇ ਦਸ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਜਿੱਥੇ ਕਿ ਸਾਮਾਨਿਆ ਅਧਿਕਰ ਸਾਮਾਨਿਆ ਅਧਿਕ ਗਰਮੀ ਹੈ। ਗੱਲਬਾਤ ਕਰਨਾ ਚਾਹਾਂਗੇ ਲੋਕਾਂ ਦੇ ਨਾਲ। ਕਿਸ ਤਰ੍ਹਾਂ ਦੇਖਦੇ ਹੋ ਗਰਮੀ ਇੰਨੀ ਹੋ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਗਰਮੀ ਨੂੰ?
ਫੁੱਲ ਗਰਮੀ ਹੈ ਜਨਾਬ, ਫੁੱਲ ਗਰਮੀ ਹੈ।
ਕੀ ਕੰਮ ਕਾਰ ਕਿੱਦਾਂ ਕਰ ਪਾ ਰਹੇ ਹੋ ਕਿ ਨਹੀਂ?
ਹੈ ਜੀ।
ਕੰਮ ਕਾਰ ਕਰ ਪਾ ਰਹੇ ਹੋ ਗਰਮੀ 'ਚ?
ਹਾਂ, ਕੰਮ ਕਰਨ ਨਹੀਂ, ਬੰਦ ਹੋ ਰਿਹਾ ਕੰਮ ਤਾਂ ਸਾਰਾ ਹੀ ਬੰਦ ਹੈ ਕੰਮ ਤਾਂ ਸਾਡਾ।
ਹੈਂ, ਕਿਸ ਤਰ੍ਹਾਂ ਕੰਮ ਚੱਲ ਰਿਹਾ ਵਾ ਤੁਹਾਡਾ?
ਰੋਡ ਦਾ ਕੰਮ ਹੈ, ਰੋਡ ਦਾ, ਸੜਕ ਦਾ ਕੰਮ ਹੈਗਾ।
ਹੈਂ, ਅੱਛਾ, ਨਹੀਂ ਕਿਸ ਤਰ੍ਹਾਂ ਕੰਮ ਕਰ ਰਹਾ ਕਰ ਰਹੇ ਹੋ?
ਕਰਦੇ ਹੀ ਨਹੀਂ ਹੁਣ, ਗਰਮੀ 'ਚ ਬੰਦ ਕਰਤਾ ਅਸੀਂ ਤਾਂ ਫੁੱਲ ਗਰਮੀ, ਮਨ ਹੀ ਨਹੀਂ ਕਰਦਾ ਕੰਮ ਕਰਨੇ ਦਾ ਗਰਮੀ ਕਰਕੇ।
ਨਹੀਂ ਮਨ ਨਹੀਂ ਕਰਦਾ ਕਾਰਨ? ਮਾਤਾ ਜੀ, ਤੁਸੀਂ ਸਿਆਣੇ ਬਣੇ ਹੋ ਤੇ ਮੈਨੂੰ ਇਹ ਗੱਲ ਦੱਸੋ, ਕਿੰਨੀ ਕੁ ਗਰਮੀ ਪੈ ਰਹੀ ਹੈ?
ਵਾਧੂ ਪੈ ਰਹੀ ਗਰਮੀ, ਵਾਧੂ ਪੈ ਰਹੀ ਹੈ।
ਹੈਂ, ਏਸੀ ਦੇ ਕਿਉਂ ਗਰਮੀ ਕਿਉਂ ਪੈ ਰਹੀ, ਕੁਛ ਪਤਾ ਤੁਹਾਨੂੰ?
ਪਤਾ ਨਹੀਂ, ਪਤਾ ਨਹੀਂ।
ਨਹੀਂ, ਇਹ ਗਰਮੀ ਦੇ ਵਿੱਚ ਤੁਸੀਂ ਬਾਹਰ ਆਏ ਹੋ, ਕੀ ਕੋਈ ਕੰਮ ਕਾਰ ਵਗੈਰਾ ਕਰਨ ਆਏ ਹੋ?
ਇੱਥੇ ਵਾਂਢੇ ਆਏ ਅਸੀਂ ਤਾਂ, ਵਾਂਢੇ ਆਏ ਇੱਥੇ ਲੁਧਿਆਣੇ।
ਹੈਂ, ਲੁਧਿਆਣੇ ਆਏ ਹੋ?
ਹਾਂ।
ਕਿੱਥੇ ਰਹਿਣ ਵਾਲੇ ਹੋ?
ਇਹ ਨਕੋਦਰ ਦੇ।
ਨਕੋਦਰ ਤੋਂ ਆਏ ਹੋ।
ਹਾਂ।
ਕਿਸ ਤਰ੍ਹਾਂ ਦੇਖਦੇ ਹੋ ਇੰਨੀ ਗਰਮੀ ਪੈ ਰਹੀ ਪੰਜਾਬ ਦੇ ਵਿੱਚ?
ਕੀ ਕਰੀਏ ਫਿਰ, ਹੁਣ ਗਰਮੀ ਲੱਗ ਗਈ ਹੈ।
ਹੈਂ,
ਗਰਮੀ ਤੇ ਕੀ ਕਰ, ਫਿਰ ਜਾਣਾ ਪੈਂਦਾ।
ਲੋਕ ਬੜੇ ਪਰੇਸ਼ਾਨ ਹੁੰਦੇ ਦਿਖਾਈ ਦੇ ਰਹੇ ਨੇ। ਲਗਾਤਾਰ ਜਿਹੜੀ ਹੈ ਗਰਮੀ ਦਾ ਕਹਿਰ ਦਿਖਾਈ ਦੇਣ ਨੂੰ ਮਿਲ ਰਿਹਾ ਹੈ। ਤੇਰਾਂ ਘੱਟੋ ਘੱਟ ਦਸ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਿ ਰੈੱਡ ਅਲਰਟ ਜਾਰੀ ਕੀਤਾ ਗਿਆ। ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ ਤੇ ਰੈੱਡ ਅਲਰਟ ਜਾਰੀ ਦਿੱਤਾ ਗਿਆ ਵਾ। ਪੰਜਾਬ ਦੇ ਸੋਮਵਾਰ ਤੋਂ ਬਠਿੰਡਾ ਦਾ ਤਾਪਮਾਨ ਦਿਨੋਂ ਦਿਨ ਵੱਧਦਾ ਦਿਖਾਈ ਦੇ ਰਿਹਾ ਵਾ ਤੇ ਸੋਮਵਾਰ ਬਠਿੰਡੇ ਦਾ ਅਧਿਕ ਤਾਪਮਾਨ ਛਿਆਲੀ ਡਿਗਰੀ ਸੀਗਾ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਲੁਧਿਆਣਾ ਸ਼ਹਿਰ ਦੀ, ਲੁਧਿਆਣਾ ਸ਼ਹਿਰ ਦੇ ਵਿੱਚ ਇਸ ਟਾਈਮ ਪੰਤਾਲੀ ਡਿਗਰੀ ਦਾ ਜਿਹੜਾ ਕੀ ਹੈ ਗਰਮੀ ਦਾ ਤਾਪਮਾਨ ਇਸ ਟਾਈਮ ਅਪਡੇਟ ਹੁਣ ਹੋਇਆ ਵਾ। ਜੇਕਰ ਤੁਸੀਂ ਵੀ ਕੋਈ ਕੰਮਕਾਰ ਤੇ ਜਾ ਰਹੇ ਹੋ ਤਾਂ ਬਾਰਾਂ ਵਜੇ ਤੋਂ ਪਹਿਲੇ ਪਹਿਲੇ ਆਪਣੇ ਜਿਹੜੇ ਕੰਮ ਹੈ ਜਿਹੜੇ ਉਹ ਜਲਦੀ ਕਰ ਲਓ, ਕਿਉਂਕਿ ਉਸ ਤੋਂ ਬਾਅਦ ਤੁਹਾਨੂੰ ਗਰਮੀ ਦੇ ਵਿੱਚ ਕੰਮ ਕਰਨਾ ਬੜਾ ਹੀ ਮੁਸ਼ਕਿਲ ਹੋਵੇਗਾ। ਤਸਵੀਰਾਂ ਬੱਸ ਸਟੈਂਡ ਤੋਂ ਲੁਧਿਆਣੇ ਦਿਖਾ ਰਹੇ ਹਾਂ। ਲਗਾਤਾਰ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਪੈ ਰਹੀ ਹੈ। ਜੇਕਰ ਤੁਸੀਂ ਵੀ ਘਰੋਂ ਬਾਹਰ ਨਿਕਲ ਰਹੇ ਹੋ ਤੇ ਆਪਣੇ ਪ੍ਰੀਕੌਸ਼ਨ ਜਾਂ ਕੋਈ ਆਪਣੀ ਪਾਣੀ ਬੋਤਲ ਜਾਂ ਕੋਈ ਆਪਣਾ ਸੇਫਟੀ ਸਮਾਨ ਨਾਲ ਰੱਖੋ, ਜਿਸ ਦੇ ਨਾਲ ਤੁਹਾਡਾ ਬੀ ਪੀ ਜਾਂ ਵਗੈਰਾ ਅੰਨਿਆ ਸਮਾਨ ਤੁਹਾਡੇ ਨਾਲ ਨਾਲ ਰਵੇ। ਤੇ ਇੱਥੇ ਮੈਂ ਦੇਖ ਸਕਦਾ ਕੋਈ ਵੀ ਪੁਲਿਸ ਕਰਮਚਾਰੀ ਜਿਹੜਾ ਵੀ ਹੈ ਇੱਥੇ ਨਹੀਂ ਖੜਾ, ਮੌਜੂਦ ਨਹੀਂ ਹੈਗਾ ਵਾ, ਤਾਂ ਕਿ ਕੋਈ ਵੀ ਜਿਹੜੀ ਐਂਬੂਲੈਂਸ ਸੁਵਿਧਾਵਾਂ ਇੱਥੇ ਨਹੀਂ ਮੌਜੂਦ ਨੇ, ਤਾਂ ਕਿ ਇਹ ਇਹ ਲੁਧਿਆਣੇ ਦਾ ਮੇਨ ਬੱਸ ਸਟੈਂਡ ਹੈ, ਇੱਥੇ ਦੀ ਹੀ ਜਿਹੜੀਆਂ ਸਵਾਰੀਆਂ ਨੇ ਇੱਥੋਂ ਹੀ ਉਤਰਦੀਆਂ ਨੇ, ਇੱਥੋਂ ਹੀ ਚੜ੍ਹਦੀਆਂ ਨੇ। ਤੇ ਜੇਕਰ ਕਿਸੇ ਨੂੰ ਚੱਕਰ ਵਗੈਰਾ, ਬੀਪੀ ਲੋ ਵਗੈਰਾ ਹੋ ਜਾਵੇ ਤੇ ਇੱਥੇ ਕੋਈ ਵੀ ਮੈਡੀਕਲ ਕਿੱਟ ਸੁਵਿਧਾਵਾਂ ਨਹੀਂ ਹਨ ਤੇ ਇੱਥੇ ਐਂਬੂਲੈਂਸ ਵਗੈਰਾ ਕੋਈ ਵੀ ਪ੍ਰੋਵਾਈਡ ਨਹੀਂ ਕੀਤੀ ਜਾ ਰਹੀ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੀ ਡਾਕਟਰਾਂ ਵੱਲੋਂ ਕੋਈ ਵੀ ਇੱਥੇ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਐਂਬੂਲੈਂਸ ਜਾਰੀ ਨਹੀਂ ਕੀਤੀ ਗਈ। ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ। ਭਾਜੀ, ਕਿੰਨੀ ਕੁ ਗਰਮੀ ਪੈ ਰਹੀ ਹੈ, ਕਿੰਨੀ ਕੁ ਗਰਮੀ 'ਚ ਕੰਮ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਗਰਮੀ ਹੈ ਜੀ, ਬੁਰੇ ਹਾਲ ਹੋ ਗਏ। ਜਿਹੜੀ ਜੂਨ ਜੁਲਾਈ ਦੇ ਵਿੱਚ ਗਰਮੀ ਪੈਂਦੀ, ਮਈ ਦੇ ਵਿੱਚ ਇੰਨੀ ਕੁ ਗਰਮੀ ਹੈ, ਪੋਲਿਊਸ਼ਨ ਦਾ ਬੁਰਾ ਹਾਲ ਹੈ ਜੀ, ਉਹ ਤਾਂ ਗੱਡੀ ਚਲਾਈ ਨਹੀਂ ਜਾ ਰਹੀ।
ਹਾਂ, ਨਹੀਂ ਭਾਜੀ, ਕੋਈ ਕਾਰਨ ਹੋਏਗਾ ਇੰਨੀ ਗਰਮੀ ਪੈਣ ਦਾ? ਕਿਉਂਕਿ ਜੂਨ ਜੁਲਾਈ ਦੇ ਵਿੱਚ, ਹਾਲੇ ਤਾਂ ਜੂਨ ਵੀ ਨਹੀਂ ਚੜ੍ਹਿਆ ਨਾ ਜੁਲਾਈ ਚੜ੍ਹੀ ਹੈ, ਇੰਨੀ ਗਰਮੀ ਪੈ ਰਹੀ ਹੈ, ਸਿਖਰ ਦੀ ਗਰਮੀ ਪੈ ਰਹੀ ਹੈ, ਸਰੀਰ ਨੂੰ ਝੁਲਸਾਉਣ ਵਾਲੀ ਗਰਮੀ ਪੈ ਰਹੀ ਹੈ।
ਭਾਜੀ ਬਹੁਤ ਤੇਜ਼ ਗਰਮੀ ਪੈ ਰਹੀ ਹੈ ਅੱਜ ਕੱਲ੍ਹ। ਪੋਲਿਊਸ਼ਨ ਤੁਸੀਂ ਦੇਖ ਲਓ, ਅੱਜ ਕੱਲ੍ਹ ਆਪਣੇ ਇੱਥੇ ਦਰਖਤ ਕਿੰਨੇ ਘਟੀ ਜਾ ਰਹੇ ਨੇ, ਪੋਲਿਊਸ਼ਨ ਕਿੰਨੀ ਵੱਧ ਰਹੀ ਹੈ।
ਹਾਂ ਹਾਂ ਹਾਂ
ਲੋਕੀ ਏਸੀ ਯੂਜ਼ ਕਰਦੇ ਨੇ, ਉਹਦੀ ਜਿਹੜੀ ਹੀਟ ਹੁੰਦੀ ਹੈ ਕਿੰਨੀ ਜ਼ਿਆਦਾ ਜਨਰੇਟ ਹੁੰਦੀ ਹੈ ਨਾ।
ਹੂੰ
ਇਹ ਸਾਰੀ ਚੀਜ਼ਾਂ ਕਰਕੇ ਨਾ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ।
ਹੂੰ ਨਹੀਂ, ਤੁਸੀਂ ਸਵਾਰੀਆਂ ਬਿਠਾਉਂਦੇ ਹੋ, ਉਹਨਾਂ ਦੇ ਲਈ ਕੋਈ ਸੁਵਿਧਾਵਾਂ ਰੱਖੀਆਂ ਤੁਸੀਂ?
ਸੁਵਿਧਾ ਜੀ ਕੀ ਰੱਖ ਸਕਦੇ ਆ ਇਹਦੀ ਗੱਡੀ ਵਿੱਚ ਕੀ ਹੈ? ਤੇ ਪੱਖਾ ਲਾਇਆ, ਪੱਖਾ ਵੀ ਗਰਮ ਹਵਾ ਮਾਰਦਾ ਸੀ। ਪੱਖਾ ਚਲਾ ਕੇ ਦੇਖ ਲਓ, ਇਹ ਤਾਂ ਬੱਸ ਹੋਈ ਪਈ ਹੈ ਤਾਂ ਚਲਾਇਆ ਨਹੀਂ ਜਾ ਰਿਹਾ।
ਹਾਂ,
ਹੁਣ ਤਾਂ ਮੈਂ ਘਰ ਨੂੰ ਜਾ ਰਿਹਾ ਗੱਡੀ ਲੈ ਕੇ।
ਅੱਛਾ, ਘਰ ਨੂੰ ਜਾ ਰਹੇ ਹੋ।
ਹਾਂਜੀ, ਨਹੀਂ ਚਲਾ ਸਕਦੇ ਇੰਨੀ ਗਰਮੀ ਦੇ ਵਿੱਚ।
ਅੱਛਾ, ਤੇ ਕਿੰਨੇ ਵਜੇ ਨਿਕਲਦੇ ਹੋ ਸਵੇਰੇ?
ਵੀਰੇ ਸਵੇਰੇ ਤਕਰੀਬਨ ਨੌ ਕੁ ਵਜੇ ਨਾਲ ਨਿਕਲੀਦਾ ਤੇ ਬਾਰਾਂ ਵਜੇ ਤੱਕ ਗੱਡੀ ਮਸਾਂ ਚਲਾਉਂਦੀ ਆ, ਤਾਂ ਧੱਕੇ ਨਾਲ ਦੋ ਕੁ ਘੰਟੇ ਕੱਢ ਲਏ ਬਸ।
ਹਾਂ, ਸੋ ਇਹ ਜਿਹੜੇ ਈ ਰਿਕਸ਼ਾ ਡਰਾਈਵਰ ਨੇ ਜਿਹੜੇ ਚਲਾ ਰਹੇ ਨੇ, ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਧੱਕੇ ਨਾਲ ਜਿਹੜੀ ਹੈ ਗੱਡੀ ਚਲਾ ਰਿਹਾ, ਬਸ ਹੁਣੇ ਹੀ ਘਰ ਨੂੰ ਚੱਲੇ ਆ। ਸਰ, ਕਿਸ ਤਰ੍ਹਾਂ ਦੇ ਦਿਓ ਇੰਨੀ ਗਰਮੀ ਦਾ ਸਿਖਰ, ਇੰਨੀ ਗਰਮੀ ਪੈ ਰਹੀ ਹੈ, ਤੁਸੀਂ ਵੀ ਇੰਨੀ ਡਿਊਟੀ ਗਰਮੀ 'ਚ ਡਿਊਟੀ ਕਰ ਰਹੇ ਹੋ ਤੇ ਕਿ- ਕਿਸ ਤਰ੍ਹਾਂ ਦੀ ਗਰਮੀ ਤੁਸੀਂ ਮਹਿਸੂਸ ਕਰ ਰਹੇ ਹੋ?
ਸ਼੍ਰੀਮਾਨ ਜੀ, ਤੁਹਾਨੂੰ ਪਤਾ, ਖੁਦ ਪਤਾ ਹੀ ਆ ਗਰਮੀ ਹੈਗੀ ਆ, ਦੱਸਣ ਵਾਲੀ ਗੱਲ ਨਹੀਂ ਸ਼੍ਰੀਮਾਨ ਜੀ, ਪਤਾ ਹੀ ਆ ਤੁਹਾਨੂੰ ਗਰਮੀ ਹੈਗੀ ਖੁਦ।
ਹਾਂਜੀ ਹਾਂਜੀ। ਪਰ ਸਰ ਦੇਖਿਆ ਜਾਵੇ ਮੇਨ ਬੱਸ ਸਟੈਂਡ ਹੈਗਾ, ਇੱਥੇ ਕੋਈ ਐਂਬੂਲੈਂਸ ਵਗੈਰਾ ਉਪਲਬਧ ਨਹੀਂ ਕੀਤੀ ਹੋਈ।
ਐਂਬੂਲੈਂਸ ਦੇ ਸੀਨੀਅਰ ਅਫਸਰਾਂ ਨੂੰ ਪਤਾ ਹੋਊਗਾ ਜੀ ਸਰ।
ਨਹੀਂ, ਅਬ ਤੁਸੀਂ ਇੱਥੇ ਅ, ਮੌਕੇ ਤੇ ਮੌਜੂਦ ਹੋ ਨਾ, ਤਾਂ ਐਂਬੂਲੈਂਸ ਵਗੈਰਾ ਇੱਥੇ ਮੌਜੂਦ ਹੋਣੀ ਚਾਹੀਦੀ ਕਿਉਂਕਿ
ਐਂਬੂਲੈਂਸ ਲੋੜ ਪੈਂਦੀ ਤਾਂ ਆਪਾਂ ਮੌਕੇ ਤੇ ਬੁਲਾ ਲਈਦੀ ਆ, ਮੌਕੇ ਤੇ ਆ ਜਾਂਦੀ ਆ।
ਮੌਕੇ ਤੇ ਆ ਜਾਂਦੀ ਹੈ।
ਹਾਂ, ਮੌਕੇ ਤੇ ਆ ਜਾਂਦੀ, ਬਿਲਕੁਲ ਆ ਜਾਂਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਕਿਸ ਤਰ੍ਹਾਂ ਦੇ ਦਿਓ ਗਰਮੀ ਨੂੰ, ਕਿਉਂ ਇੰਨੀ ਗਰਮੀ ਵੱਧ ਰਹੀ, ਕੋਈ ਪਤਾ ਤੁਹਾਨੂੰ ਕੋਈ?
ਗਰਮੀ ਸਾਨੂੰ ਥੋੜਾ ਪਤਾ ਹੁਣ, ਇਹ ਪ੍ਰਮਾਤਮਾ ਦੀ ਦੇਣ, ਉੱਪਰ ਵਾਲੀ ਦੀ ਦੇਣ ਆ, ਠੀਕ ਹੈ ਨਾ?
ਅੱਛਾ।
ਜੋ ਸਾਡੇ ਸਾਹਮਣੇ ਹੀ ਸ਼੍ਰੀਮਾਨ ਜੀ, ਪਤਾ ਹੀ ਆ ਤੁਹਾਨੂੰ ਗਰਮੀ ਪੈਣ ਡਈ ਆ।
ਗਲੋਬਲਾਈਜੇਸ਼ਨ, ਦਿਨੋਂ ਦਿਨ ਪੇੜ ਕੱਟੀ ਜਾ ਰਹੇ ਨੇ, ਦਿਨੋਂ ਦਿਨ ਸਭ ਕੁਝ ਹੋਈ ਜਾ।
ਪੇੜ ਲਾਉਣੇ ਚਾਹੀਦੇ, ਕਿੰਨੇ ਕੱਟਦੇ ਓਨੇ ਲੱਗਦੇ ਨਹੀਂ, ਪੇੜ ਲੱਗਣੇ ਚਾਹੀਦੇ, ਵੱਧ ਤੋਂ ਵੱਧ ਲੱਗਣੇ ਚਾਹੀਦੇ ਆ।
ਹਾਂ। ਤੁਸੀਂ ਵੀ ਇੰਨੀ ਗਰਮੀ ਦੇ ਸਖਤ ਡਿਊਟੀ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ
ਡਿਊਟੀ ਕਰਨੀ ਪੈਣੀ ਸ਼੍ਰੀਮਾਨ ਜੀ।
ਕਿ ਲੋਕਾਂ ਦੇ,
ਹਾਂ ਬਿਲਕੁਲ ਜੀ, ਬਿਲਕੁਲ।
ਹਨਾ ਧਿਆਨ ਰੱਖ ਰਹੇ ਹੋ ਪੂਰਾ?
ਹਾਂ ਬਿਲਕੁਲ, ਪੂਰਾ ਧਿਆਨ ਜੀ, ਬਿਲਕੁਲ ਜੀ, ਬਿਲਕੁਲ।
ਪੂਰਾ ਪ੍ਰਸ਼ਾਸਨ ਧਿਆਨ ਰੱਖ ਰਿਹਾ ਲੋਕ? ਬਸ ਠੀਕ ਹੈ। ਸੋ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਕੀ ਹੈ ਧਿਆਨ ਰੱਖਿਆ ਜਾ ਰਿਹਾ। ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੀ ਐਂਬੂਲੈਂਸ ਆ ਮੌਕੇ ਤੇ ਜਰੀਆ ਪਹੁੰਚ ਹੀ ਜਾਂਦੀ ਹੈ ਜੇਕਰ ਕੋਈ ਵੀ ਬੇਹੋਸ਼ ਜਾਂ ਕਿਸੇ ਦਾ ਵੀ ਬੀਪੀ ਲੋ ਹੁੰਦਾ ਵਾ। ਅ, ਤਸਵੀਰਾਂ ਅ, ਬੱਸ ਸਟੈਂਡ ਤੋਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਗਰਮੀ ਦਾ ਕਹਿਰ ਵਧੀ ਜਾ ਰਿਹਾ ਵਾ ਤੇ ਤੁਸੀਂ ਵੀ ਜਿਹੜਾ ਕੀ ਹੈ ਸਾਵਧਾਨ ਰਹੋ ਤੇ ਤੁਸੀਂ ਵੀ ਆਪਣੀ ਜਿਹੜੀ ਪ੍ਰੀਕਾਸ਼ਨਸ ਆਪਣੇ ਨਾਲ ਰੱਖੋ, ਮੈਡੀਕਲ ਕਿੱਟ ਜਾਂ ਕੋਈ ਵੀ ਨਾਲ ਰੱਖੋ ਆਪਣੇ। ਜੇਕਰ ਅ, ਪਾਣੀ ਬੋਤਲ ਜ਼ਰੂਰ ਨਾਲ ਰੱਖਣਾ ਤੇ ਗਲੂਕੋਨ ਡੀ ਜਾਂ ਕੁਝ ਵੀ ਜਿਹੜੀ ਐਨ- ਅ, ਜਿਹੜੀ ਐਨਰਜੀ ਡਰਿੰਕ ਆ ਤੁਸੀਂ ਆਪਣੇ ਜ਼ਰੂਰ ਨਾਲ ਕੈਰੀ ਕਰਕੇ ਚੱਲੋ ਆਪਣੇ ਘਰੋਂ, ਜੇਕਰ ਤੁਸੀਂ ਵੀ ਆਪਣੇ ਕੋਈ ਵੀ ਅਨੰਨ ਅਨਿਆ ਕੰਮ ਦੇ ਲਈ ਜਾ ਰਹੇ ਹੋ ਬਾਹਰ। ਜੁੜੇ ਰਹੋ। ਤੁਹਾਡੀ ਕੀ ਰਾਏ ਹੈ, ਕਿਉਂ ਇੰਨੀ ਗਰਮੀ ਵੱਧ ਰਹੀ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ, ਯੂਐਮਬੀ ਰਿਪੋਰਟ। ਧੰਨਵਾਦ।